ਹੈਲੋ ਫਰੈਂਡ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਆਏ ਹਾਂ ਅੱਜ ਜੀ ਗਰਮੀਆਂ ਦੇ ਬੇਨਜੀਰ ਤੋਹਫੇ ਵਾਲੇ ਦੇ ਕੋਲ। ਆਪਾਂ ਆਏ ਹਾਂ ਜੀ ਗਰਮੀਆਂ ਵਾਲੇ ਦੇ ਬੇਨਜੀਰ ਤੋਹਫੇ ਵਾਲੇ ਦੇ ਕੋਲ, ਸਪੈਸ਼ਲ ਸਪੈਸ਼ਲ ਲੱਛੇ ਭਾਈ ਦੇ ਕੋਲ ਮਿਲਦੇ ਆ। ਹੈਲੋ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਭਾਜੀ।
ਸੰਦੀਪ, ਤੁਹਾਡੇ ਕੋਲ ਭਾਜੀ ਕੀ ਕੀ ਹੁੰਦਾ ਆ?
ਲੱਛੇ ਹੁੰਦੇ ਭਾਜੀ।
ਲੱਛੇ ਮਿਲੂਗੇ, ਹੋਰ ਲੱਛੇ ਤੋਂ ਇਲਾਵਾ?
ਬਸ ਲੱਛੇ ਹੀ ਆ ਭਾਜੀ ਆਪਣੇ।
ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਆ ਲੱਛੇ ਜੀ?
20, 30, 50।
20, 30, 50। ਤੇ ਹੁਣ ਭਾਈ ਸਾਨੂੰ ਇੱਕ ਵਧੀਆ ਜਿਹਾ ਲੱਛਾ ਜਿਹੜਾ ਬਣਾ ਕੇ ਦਿਖਾਇਓ। ਕਰਕੇ ਦਿਖਾਇਓ ਜੀ। ਆਹ ਭਾਜੀ ਕੀ ਚੀਜ਼ ਆ? ਇਹ ਲੱਛੇ ਆ ਗਏ, ਲੱਛੇ ਦੇ ਵਿੱਚ ਜਿਹੜੀ ਬਰਫ਼ ਪਾਈ ਹੋਈ ਆ। ਹੋਰ ਭਾਜੀ ਦਿਖਾਇਓ ਗਾਂਹ ਗਾਂਹ ਕਰਕੇ। ਇਹ ਆ ਗਈ ਗੂੰਦ ਕਤੀਰਾ। ਇਹਦੇ ਵਿੱਚ ਕੀ ਆ ਭਾਜੀ? ਇਹਦੇ ਵਿੱਚ ਚੀਨੀ ਦੀ ਘੋਲ ਆ, ਖੰਡ ਦਾ ਜਿਹੜਾ ਘੋਲ ਆ। ਇਹਦੇ ਵਿੱਚ ਜਿਹੜੇ ਆਪਣੇ ਰਬੜੀ ਆ ਭਾਜੀ, ਰਬੜੀ ਦੇ ਨਾਲ ਜਿਹੜੀ ਖੰਡ ਆ, ਆਪਣੇ ਬਰਫ਼ ਆ। ਹੈਗੀ ਆ। ਹਾਂਜੀ, ਇਹਦੇ ਵਿੱਚ
ਬਣਾ ਦਿੰਦੇ ਭਾਜੀ।
ਲੱਛੇ ਦੀ ਵੀਡੀਓ ਦੇਖ ਲਿਓ ਬਣਦੀ ਹੋਈ। ਵਿੱਚ ਭਾਈ ਹੁਣੀ ਪਾਉਣ ਲੱਗੇ ਆ ਜੀ ਲੱਛੇ, ਗਲਾਸ ਦੇ ਵਿੱਚ ਲੱਛੇ ਆਉਣ ਲੱਗੇ ਆ ਜੀ। ਲੱਛੇ ਆਉਣ ਲੱਗਿਆ ਜੀ। ਇਹ ਹੁਣ ਕੀ ਹੋਣ ਲੱਗਾ ਭਾਈ?
ਗੂੰਦ ਕਤੀਰਾ ਭਾਜੀ।
ਅੱਛਾ, ਗੂੰਦ ਕਤੀਰਾ। ਗੂੰਦ ਕਤੀਰਾ ਆਉਣ ਲੱਗਾ ਜੀ, ਗਰਮੀਆਂ ਦੇ ਸਪੈਸ਼ਲ ਆ, ਸਪੈਸ਼ਲ ਜਿਹੜੀ ਆ ਲਿਕੁਇਡ ਹੈ ਗਰਮੀਆਂ ਲਈ। ਇਹ ਭਾਜੀ ਕੀ ਪਾਇਆ ਤੁਸੀਂ?
ਇਹ ਖੰਡ ਆ ਭਾਜੀ।
ਅੱਛਾ, ਖੰਡ, ਚੀਨੀ ਦਾ ਘੋਲ ਆਉਣ ਲੱਗੀ ਆ ਜੀ। ਹੁਣ ਭਾਜੀ ਵਿੱਚ ਕੀ ਪਾਉਣ ਲੱਗੇ ਇਹਦੇ?
ਇਹ ਰਬੜੀ ਭਾਜੀ।
ਰਬੜੀ, ਰਬੜੀ ਦੇ ਨਾਲ ਜਿਹੜਾ ਬਹੁਤ ਵਧੀਆ ਲੱਛੇ ਭਾਈ ਹੁਣੀ ਤਿਆਰ ਕਰਦੇ ਆ। ਬਣ ਗਏ ਭਾਜੀ। ਆਹ ਲਓ ਜੀ, ਆਪਣਾ ਜਿਹੜਾ ਲੱਛੇ ਬਹੁਤ ਬਣ ਕੇ ਤਿਆਰ ਹੋ ਗਏ ਆ। ਬਹੁਤ ਠੰਡੇ ਠੰਡੇ ਲੱਛੇ ਆ। ਤੇ ਹੁਣ ਆਪਾਂ ਤੁਹਾਨੂੰ ਇਹਦਾ ਟੇਸਟ ਕਰਕੇ ਦਿਖਾਉਂਦੇ ਆ। ਟੇਸਟ ਕਰਕੇ ਦਿਖਾਉਂਦੇ ਆ ਇਹਦਾ ਆਪਾਂ ਤੁਹਾਨੂੰ। ਬਹੁਤ ਵਧੀਆ ਜੀ, ਮਿੱਠਾ ਵਿੱਚ ਰਬੜੀ ਆ ਤੇ ਲੱਛੇ ਆ। ਬਹੁਤ ਹੀ ਵਧੀਆ ਠੰਡੇ ਦਾ ਜਿਹੜਾ ਠੰਡਾ ਆ, ਜਾਇਕਾ ਆ ਰਿਹਾ ਵਿੱਚ, ਬਹੁਤ ਹੀ ਸਵਾਦ ਆ। ਵੈਸੇ ਫਲੇਵਰ ਦਾ ਵੀ ਜਿਹੜਾ ਵਿੱਚ ਟੇਸਟ ਆਉਂਦਾ ਭਾਜੀ, ਵਿੱਚ ਫਲੇਵਰ ਪਿਆ ਆ? ਫਲੇਵਰ ਨਹੀਂ ਪਾਇਆ। ਅੱਛਾ, ਰਬੜੀ ਦਾ ਟੇਸਟ ਆਉਂਦਾ ਨਾ ਭਾਜੀ, ਰਬੜੀ ਦਾ ਟੇਸਟ ਬਹੁਤ ਵਧੀਆ ਆਇਆ।
ਬਹੁਤ ਵਧੀਆ ਜਿਹੜੀ ਆ ਰਬੜੀ ਤਿਆਰ ਹੋਈ ਆ ਲੱਛੇਦਾਰ, ਠੰਡੀ, ਬਿਲਕੁਲ ਠੰਡੀ ਆ। ਵਿੱਚ ਗੂੰਦ ਕਤੀਰਾ ਵੀ ਭਾਈ ਨੇ ਪਾਇਆ ਹੋਇਆ ਆ। ਤੁਸੀਂ ਵੀ ਇੱਕ ਵਾਰ ਆ ਕੇ ਜ਼ਰੂਰ ਦੇਖਣਾ। ਭਾਈ, ਕਿਹੜੇ rahon road ਤੇ ਆ? rahon road ਤੇ ਆ ਜੀ। ਹੁਣ ਜਿਹੜਾ ਭਾਈ ਦੇ ਕੋਲ ਰਾਤ ਦਾ ਟਾਈਮ ਹੋ ਗਿਆ, ਇਸ ਕਰਕੇ ਜਿਹੜੇ ਆ ਗਾਹਕ ਘੱਟ ਆ। ਦਿਨੇ ਭਾਈ ਹੁਣੀ ਆ ਜਾਂਦੇ ਆ, ਉਦੋਂ ਬਹੁਤ ਭੀੜ ਪੈਂਦੀ ਆ, ਇਹਨਾਂ ਦੇ ਕੋਲ ਪੈਂਦਾ, ਕਸਟਮਰ ਜਿਹੜੇ ਆ ਬਹੁਤ ਆਉਂਦੇ ਆ। ਭਾਈ, ਕਿ ਟਾਈਮ ਕਿੰਨੇ ਤੋਂ ਕਿੰਨੇ ਆ ਤੁਹਾਡਾ? 9 ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਆਉਂਦਾ? 9 ਵਜੇ ਤੋਂ ਲੈ ਕੇ 10:30 ਵਜੇ ਤੱਕ ਜਿਹੜਾ ਰਾਤ ਦੇ ਟਾਈਮ ਹੁੰਦਾ ਆ। ਭਾਜੀ ਵੀ ਲੱਛੇ ਲੈਣਾ। ਭਾਈ, ਕਿੱਥੋਂ ਆਏ ਤੁਸੀਂ ਜੀ? ਮਿਹਰਬਾਨ ਤੋਂ। ਮਿਹਰਬਾਨ ਤੋਂ ਭਾਜੀ ਹੁਣੀ ਜਿਹੜੇ ਆ ਕਸਟਮਰ ਇਹਨਾਂ ਦੇ ਆਏ ਆ। ਭਾਈ, ਕਿੰਨੇ ਟਾਈਮ ਤੋਂ ਖਾਂਦੇ ਤੁਸੀਂ?
ਹੋ ਗਏ ਭਾਈ 5 ਸਾਲ।
ਇਹ 5 ਸਾਲ ਹੋ ਗਏ ਭਾਈ ਉਹਨਾਂ ਨੂੰ ਆਉਂਦਿਆਂ ਨੂੰ। ਕਿੱਦਾਂ ਦੀ ਲੱਗਦੀ ਤੇ ਭਾਈ?
ਸਵਾਦ ਆ ਭਾਈ।
ਵਧੀਆ ਆਉਂਦੀ ਆ?
ਵਧੀਆ ਭਾਈ।
ਠੀਕ ਆ ਭਾਈ, ਦੇਸੀ ਤੜਕਾ YouTube channel ਤੇ ਜਿਹੜੀ ਆ ਵੀਡੀਓ ਆਊਗੀ ਤੁਹਾਡੀ। ਜਿਹੜਾ ਬਹੁਤ ਹੀ ਵਧੀਆ ਇਹਨਾਂ ਦਾ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਭਾਈ ਨੇ ਆਪਾਂ ਨੂੰ ਜਿਹੜੀ ਸਰਵ ਕਰਕੇ ਦਿੱਤੀ ਹੈ, ਠੀਕ ਹੈ। ਇੱਕ ਜੀ ਜਿਹੜਾ ਐਡਰੈਸ ਪਹਿਲਾਂ ਫੇਰ ਦੁਬਾਰਾ ਦੱਸ ਦਿੰਦਾ, rahon road Ludhiana ਆ ਜੀ। ਇਹ ਹੈ ਜੀ ਬਾਈਪਾਸ ਰੋਡ ਹੈ, ਇੱਧਰ ਜਿਹੜਾ ਬਾਈਪਾਸ ਰੋਡ ਆ, Jodhewal Basti bypass road, rahon road Ludhiana. ਤੁਸੀਂ ਆ ਕੇ ਇੱਕ ਵਾਰੀ ਜਿਹੜਾ ਪੈਟਰੋਲ ਪੰਪ ਦੇ ਸਾਹਮਣੇ ਆ ਜੀ ਨਾ। ਧੰਨਵਾਦ ਭਾਈ ਸਾਡਾ ਜਿਹੜਾ ਬਣਾਉਣ ਦਾ। ਹਾਂਜੀ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਨੂੰ, ਬਾਏ ਬਾਏ।